Viewers, welcome back in our program. ਜੀ ਡਾਕਟਰ ਸਾਹਿਬ, ਸਾਡਾ ਜਿਹੜਾ ਅਗਲਾ ਇਸ਼ੂ ਹੈਗਾ, ਉਸ ਬਾਰੇ ਤੁਹਾਡਾ ਕੀ ਕਹਿਣਾ?
Quickly, very few messages ਜਿਹੜੇ ਮੈਂ ਪੜਾਂਗਾ। ਸੁਖਵਿੰਦਰ ਸਿੰਘ ਰਿਆਤ, doctor Sahib, thank you and whole team of T V eighty-four for providing valuable historical facts. ਬਹੁਤ ਸ਼ੁਕਰੀਆ ਰਿਆਤ ਸਾਹਿਬ। ਫਿਰ ਸਤਪਾਲ ਸਿੰਘ ਪੁਰੇਵਾਲ, ਡਾਕਟਰ ਸਾਹਿਬ ਜੀ, ਆਪ ਜੀ ਦੀ ਤੇ T V eighty-four ਦੀ ਪੂਰੀ ਟੀਮ ਨੂੰ, ਸਾਰੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼, ਆਸ ਹੈ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਜੀਤ ਸਿੰਘ ਸੰਧੂ ਲਿਖਦੇ ਨੇ, ਥੀਫ ਆਫ Punjab ਸੁੱਖਾ ਅਮਲੀ, ਅਕਲੋਂ ਪਾਗਲ, very sad, destroying the Sikh Raj monuments. ਬਹੁਤ ਬਹੁਤ ਸ਼ੁਕਰੀਆ ਸੰਧੂ ਸਾਹਿਬ। ਸਰਦਾਰ ਖਾਨ ਲਿਖਦੇ ਨੇ, good morning from Pakistan. Good morning ਔਰ ਅਸਲਾਮ ਅਲੈਕਮ।
ਗੁੱਡ ਮਾਰਨਿੰਗ
ਮੇਘਰਾਜ ਸਿੰਘ, ਡਾਕਟਰ ਸਾਹਿਬ ਜੀ, ਵੈਰੀ ਗੁੱਡ ਇਨਫੋਰਮੇਸ਼ਨ, thanks ਜੀ। Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮੇਘਰਾਜ ਸਿੰਘ ਹੋਰਾਂ ਨੂੰ ਅਸੀਂ ਬਾਅਦ ਚ ਗੱਲ ਕਰ ਲਾਂਗੇ। ਜਤਿੰਦਰ ਸੰਧੂ, very good information doctor ਸਾਹਿਬ। ਦਿਲਬਾਗ ਪੱਡਾ, ਗ੍ਰੇਟ ਇਨਫੋਰਮੇਸ਼ਨ। ਰਸ਼ੀਦ ਸਿਰਫ ਤੁਮ, ਗ੍ਰੇਟ ਜੌਬ ਡਾਕਟਰ ਸਾਹਿਬ। ਹਰਚੰਦ ਸਿੰਘ, ਡਾਕਟਰ ਸਾਹਿਬ, very good information, thank you very much.
ਜੀ।
ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਨਾਲ ਸੰਬੰਧਿਤ ਹੋਰ ਵੀ ਡੀਟੇਲਸ, ਕਿਉਂਕਿ ਕੁਝ ਚੀਜ਼ਾਂ ਮੇਰੇ ਲਈ ਵੀ ਨਵੀਆਂ ਸੀ, ਬੇਸ਼ੱਕ ਮੈਨੂੰ ਇਹਦੀ ਇੰਪੋਰਟੈਂਸ ਦਾ ਅਹਿਸਾਸ ਸੀ, ਪਰ ਜਿਵੇਂ ਇਹਨਾਂ ਨੇ ਡਿਸਟਰੋਏ ਕੀ ਪਤਾ ਹੀ ਨਹੀਂ ਲੱਗਦਾ, ਪਤਾ ਉਦੋਂ ਹੀ ਲੱਗਦਾ ਜਦੋਂ ਕਿ ਉੱਥੇ ਨੱਚਣ ਗਾਉਣ ਵਾਲੇ ਲੈ ਆਉਂਦੇ ਨੇ ਕਿ ਜੀ ਆਹ ਅਸੀਂ ਕਰ ਰਹੇ।
ਜੀ। ਜਦੋਂ ਬਣ ਜਾਂਦਾ ਸਾਰਾ ਕੁਝ। ਜੀ।
ਦੂਸਰਾ ਇਸ਼ੂ ਜਿਹਦੇ ਨਾਲ ਸ਼ਾਇਦ ਅੱਜ ਮੈਂ ਇਨਸਾਫ ਨਾ ਕਰ ਸਕਾਂ, ਔਰ ਕਿਉਂਕਿ ਇੰਡਸ ਵਾਟਰ ਟ੍ਰੀਟੀ ਕਿਵੇਂ ਮੋਦੀ ਨੇ ਧਮਕੀ ਦਿੱਤੀ ਕਿ ਜੀ ਅਸੀਂ ਨਹੀਂ ਕਰਾਂਗੇ, ਹੁਣ ਇਹਨੂੰ ਖਾਰਜ ਕਰਵਾਵਾਂਗੇ। Punjab ਆ ਕੇ ਉਹਨੇ ਕਿਹਾ ਜੀ ਕਿ ਇੰਡਸ ਦਾ ਪਾਣੀ ਤੁਹਾਡੇ ਖੇਤਾਂ 'ਚ ਆਏਗਾ। ਸੋ ਸਾਨੂੰ ਲੱਗ ਰਿਹਾ ਸੀ ਵੀ ਕੁਛ ਨਾ ਕੁਛ ਜਿਹੜਾ ਹੈ ਉਹ ਇਹਨਾਂ ਦਾ ਚੱਲ ਰਿਹਾ, ਕੋਈ ਨਾ ਕੋਈ ਸ਼ੈਤਾਨੀ ਇਹ ਕਰ ਰਹੇ ਨੇ ਕਿਸੇ ਲੈਵਲ ਤੇ। ਪਰ ਕਿਉਂਕਿ ਵਰਲਡ ਬੈਂਕ ਦੇ ਥੱਲੇ ਹੋਈ ਹੈ ਔਰ ਵਰਲਡ ਬੈਂਕ ਔਰ ਇਹ ਸਾਰੇ 'ਚ ਉੱਥੇ ਆਬਜ਼ਰਵਰ ਵੀ ਨੇ ਜਿਹੜੇ ਦੋਨੋਂ ਪਾਸੇ ਆਬਜ਼ਰਵ ਕਰਦੇ ਨੇ, ਕੋਈ ਛੇੜਛਾੜ ਤਾਂ ਨਹੀਂ ਹੋ ਰਹੀ। ਫਿਰ ਇਸ ਦੇ ਨਾਲ ਕਿਉਂਕਿ ਕਮਿਟਮੈਂਟ ਹੈ, ਇੰਟਰਨੈਸ਼ਨਲ ਟ੍ਰੀਟੀ ਹੈ।
ਜੀ।
ਪਰ ਅੱਜ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਇੰਟਰ ਮੋਦੀ ਸਰਕਾਰ ਦਾ ਇਨਫਲੂਐਂਸ ਹੈ ਕਿਤੇ ਨਾ ਕਿਤੇ ਵਰਲਡ ਬੈਂਕ ਦੇ ਉੱਤੇ ਉਹਨਾਂ ਨੇ ਪਾ ਕੇ, ਕਿਉਂਕਿ ਇਸ਼ੂ ਜਿਹੜੇ ਪ੍ਰੋਜੈਕਟ ਦੋ ਨਦੀਆਂ ਦੇ ਉੱਤੇ, ਕ੍ਰਿਸ਼ਨ ਗੰਗਾ ਔਰ ਰੈਟਲ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਭਾਰਤ ਸਰਕਾਰ ਬਣਾ ਰਹੀ ਹੈ, ਪਾਕਿਸਤਾਨ ਇਸ ਦੇ ਉੱਤੇ ਆਬਜੈਕਸ਼ਨ ਕਰਦੇ ਆ। ਉਹਨਾਂ ਨੇ ਮੰਗ ਕੀਤੀ ਸੀ ਇਸ ਬੋਰਡ ਤੋਂ, ਜਿਹੜੀ ਹੈ ਵਰਲਡ ਬੈਂਕ ਤੋਂ, ਕਿ ਆਰਬਿਟ੍ਰੇਸ਼ਨ, ਕਿਉਂਕਿ ਇਸ ਟ੍ਰੀਟੀ ਦੇ ਵਿੱਚ ਸਾਲਸੀ ਦਾ ਪ੍ਰੋਵੀਜ਼ਨ ਹੈ, ਆਰਬਿਟ੍ਰੇਸ਼ਨ ਦਾ ਫਾਈਨਲ ਹੁੰਦਾ ਹੈ ਡਿਸੀਜਨ।
ਜੀ।
ਔਰ ਇਹ ਕਿਉਂਕਿ ਭਾਰਤ ਇਹਨਾਂ ਦੋਨੋਂ ਹੀ ਪ੍ਰੋਜੈਕਟਸ ਤੇ, ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟਸ ਤੇ ਕੰਮ ਕਰ ਰਿਹਾ ਇਹਨਾਂ ਦੋਨਾਂ ਦਰਿਆਵਾਂ ਦੇ ਉੱਤੇ, ਉਹਦੇ ਚੋਂ ਹੀ ਬਗਲਿਹਾਰ ਔਰ ਦੂਸਰਾ ਡੈਮ ਨਿਕਲਦੇ ਨੇ। ਸੋ ਇਹ ਆਸ ਸੀ ਕਿ ਬਾਰਾਂ ਦਸੰਬਰ ਨੂੰ ਵਰਲਡ ਬੈਂਕ ਨੇ ਇਹਦੇ ਉੱਤੇ ਦੇਣਾ ਸੀ ਕਿ ਆਰਬਿਟ੍ਰੇਸ਼ਨ ਲਈ ਦੇਣਾ। ਔਰ ਅੱਜ ਜਦੋਂ ਅਸੀਂ ਮੇਨ ਖਬਰ ਭਾਰਤੀ ਮੀਡੀਆ ਦਾ, ਔਰ ਬਹੁਤਿਆਂ ਨੇ ਕਿਹਾ ਜੀ ਡਿਪਲੋਮੈਟਿਕ ਵਿਕਟਰੀ ਫॉर india, ਔਰ ਉਹਦੇ ਚ ਵਰਲਡ ਬੈਂਕ ਨੇ ਕਿਹਾ, World Bank halts Indus Water Treaty rift Asks India Pak to consider alternative resolution.
ਜੀ।
Delhi voices sense of diplomatic victory. So World Bank ਨੇ ਇਹ ਕਿਹਾ ਕਿ ਜੀ ਅਸੀਂ ਇਹ ਆਰਬਿਟ੍ਰੇਸ਼ਨ ਪ੍ਰੋਸੈਸ ਅਜੇ ਟੈਂਪਰੇਰੀਲੀ ਰੋਕ ਰਹੇ ਹਾਂ ਔਰ ਜਨਵਰੀ ਲੇਟਰ ਅਸੀਂ ਦੇਖਾਂਗੇ, ਪਰ ਉਹਨਾਂ ਨੇ ਭਾਰਤ ਔਰ ਪਾਕਿਸਤਾਨ ਨੂੰ ਕਿਹਾ ਕਿ ਜੀ ਤੁਸੀਂ ਇੰਡਸ ਵਾਟਰ ਟ੍ਰੀਟੀ ਦੇ ਥੱਲੇ ਆਪਸ ਦੇ ਵਿੱਚ ਗੱਲਬਾਤ ਕਰਕੇ ਇਹਦਾ ਕੋਈ ਨਾ ਕੋਈ ਹੱਲ ਲੱਭੋ ਔਰ ਤਾਂ ਕਿ ਇਸ 'ਚ ਤੁਸੀਂ ਆਪਣੀ ਤਸੱਲੀ ਕਰ ਲਓ।
ਜੀ
ਔਰ ਹੁਣ ਜਿਹੜੀ ਇਸ ਵਰਲਡ ਬੈਂਕ ਦਾ ਫੈਸਲਾ ਹੈ, ਇਸ ਬਾਰੇ india ਨੇ ਕਿਹਾ ਕਿ ਵੀ ਨਵੰਬਰ ਦਸ ਨੂੰ ਅਸੀਂ ਅਪਾਇੰਟਡ ਕੀਤਾ ਸੀ ਕਿ ਇਹ ਲੀਗਲ ਅਨਟੈਨੇਬਿਲਿਟੀ ਹੋਏਗੀ ਵਰਲਡ ਬੈਂਕ ਦੇ ਨਾਲ ਕਿ ਜੇ ਇੱਕ ਪਾਸੇ ਉਹ ਆਰਬਿਟ੍ਰੇਸ਼ਨ ਪ੍ਰੋਸੈਸ ਕਰਵਾਉਂਦੇ ਨੇ ਔਰ ਦੂਸਰੇ ਪਾਸੇ ਜਿਹੜਾ ਉਹ ਕੋਰਟ ਆਫ ਆਰਬਿਟ੍ਰੇਸ਼ਨ ਔਰ ਨਿਊਟਰਲ ਐਕਸਪਰਟ, ਕਿਉਂਕਿ ਦੋਨੋਂ ਹੀ ਡਿਮਾਂਡ ਚੱਲ ਰਹੀਆਂ ਸੀ ਕਿ ਆਰਬਿਟ੍ਰੇਸ਼ਨ ਹੋਏ, india ਕਹਿੰਦਾ ਨਿਊਟਰਲ ਐਕਸਪਰਟ ਹੋਏ। ਉਹਨੇ ਕਿਹਾ ਜੀ ਨਿਊਟਰਲ ਐਕਸਪਰਟ ਦਾ ਫੈਸਲਾ ਹੋਰ ਆਇਆ, ਆਰਬਿਟ੍ਰੇਸ਼ਨ ਦਾ ਹੋਰ ਆਇਆ, ਫਿਰ ਕੀ ਬਣੇਗਾ? ਔਰ ਇਹਦੇ 'ਚ india ਨੇ ਆਪਣੀ ਵਿਕਟਰੀ ਸਮਝਦੇ ਆ ਇਹ ਕਿਹਾ ਕਿ ਜੀ ਵੀ ਦੋਨੋਂ ਚੀਜ਼ਾਂ ਜਿਹੜੀਆਂ ਨੇ ਇੰਡਸ ਵਾਟਰ ਟ੍ਰੀਟੀ ਦੇ ਥੱਲੇ ਨਿਊਟਰਲ ਐਕਸਪਰਟ ਔਰ ਆਰਬਿਟ੍ਰੇਸ਼ਨ ਇਹ ਇਨ ਲਾਈਨ ਨਹੀਂ ਸੀਗੀਆਂ, ਸੋ ਇਹ ਬਹੁਤ ਅੱਛਾ ਫੈਸਲਾ ਹੈ। ਹੁਣ ਜ਼ਾਹਰ ਹੈ ਕਿ ਵੀ ਪਾਕਿਸਤਾਨ ਰਿਸੀਵਿੰਗ ਐਂਡ ਤੇ ਹੋ ਗਿਆ।
ਜੀ
ਹੁਣ india ਜਿਹੜਾ ਹੈ ਉਹ ਜੇ ਬਾਰਡਰ ਦੇ ਉੱਤੇ ਆਮ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈ ਕਿ ਵੀ ਜਿਹੜਾ ਈਵਨ ਸੀਜ਼ਫਾਇਰ ਹੋਇਆ ਸੀ ਉਹਨੂੰ ਕਿਵੇਂ ਵਾਇਓਲੇਟ ਕਰ ਰਿਹਾ ਹੈ ਲਾਈਨ ਆਫ ਕੰਟਰੋਲ ਦੇ ਉੱਤੇ ਜੰਮੂ ਕਸ਼ਮੀਰ 'ਚ, ਔਰ ਹੁਣ ਇੰਡਸ ਵਾਟਰ ਟ੍ਰੀਟੀ ਦੇ ਥੱਲੇ ਜੇ ਉਹਨਾਂ ਦੇ ਨਾਲ ਗੱਲਬਾਤ, ਇਹ ਤਾਂ ਗੱਲਬਾਤ ਇਵੇਂ ਹੀ ਹੈ ਕਿ ਤੁਸੀਂ ਲੇਲੇ ਨੂੰ ਕਹੋ ਕਿ ਯਾਰ ਤੂੰ ਨੈਗੋਸ਼ੀਏਟ ਕਰ ਲੈ ਵੁਲਫ ਦੇ ਨਾਲ, ਹੈਂ, ਕਿ ਵੀ ਕੋਈ ਸੰਧੀ ਦੇ ਉੱਤੇ ਦਸਤਖਤ ਕਰ ਲੈ, ਉਹ ਕਹਿੰਦਾ ਮੈਂ ਤਾਂ ਖਾਣਾ ਚਾਹੁੰਦਾ ਇਹਨੂੰ, ਨਹੀਂ।
ਜੀ ਜੀ
ਸੋ ਉਹ ਭਾਵੇਂ ਫਿਰ ਇਹ ਕਹੇ ਵੀ ਤੂੰ ਗਾਲਾਂ ਕੱਢੀਆਂ, ਉਹ ਤੇਰੇ ਪਿਓ ਨੇ ਕੱਢੀਆਂ, ਦਾਦੇ ਨੇ। ਹੁਣ ਆਲਰੇਡੀ ਜਦੋਂ ਇਹ ਮੋਦੀ ਸਰਕਾਰ ਵਾਟਰ ਨੂੰ ਐਜ਼ ਏ ਵੈਪਨ ਯੂਜ਼ ਕਰਨਾ ਚਾਹੁੰਦੀ ਸੀ ਔਰ ਉਹਨਾਂ ਨੇ ਆਲਰੇਡੀ ਉਸ ਕਿਸਮ ਦਾ ਮਾਹੌਲ ਤਿਆਰ ਕੀਤਾ ਔਰ ਉਸ ਕਿਸਮ ਦੀਆਂ ਅਟਰੈਂਸਸ ਦਿੱਤੀਆਂ, ਔਰ ਹੁਣ ਜੇ ਪਾਕਿਸਤਾਨ ਨੇ ਗੱਲਬਾਤ ਕਰਨੀ ਹੈ, ਜ਼ਾਹਰ ਹੈ ਕਿ ਜਿਹੜੀਆਂ ਜਿਹੜੇ ਦਰਿਆ ਨੇ, ਇੰਡਸ ਹੈ ਜਾਂ ਚਨਾਬ ਹੈ ਜਾਂ ਜੇਹਲਮ ਹੈ, ਪਾਕਿਸਤਾਨ ਤਾਂ ਲੋਅਰ ਰਾਈਪੇਰੀਅਨ ਹੈ, ਨਿਕਲਦੇ ਗੁਜ਼ਰਦੇ ਤਾਂ ਉੱਥੋਂ ਹੀ ਨੇ।
ਜੀ
ਹਾਲਾਂ ਇੱਕ ਜਿਹੜਾ ਇਹਨਾਂ ਦੇ ਸਿਰ ਦੇ ਉੱਤੇ ਤਲਵਾਰ ਲਟਕਦੀ ਹੈ ਚੀਨ ਦੀ ਕਿ ਵੀ ਜੇ ਇਹਨਾਂ ਨੇ ਉਸ ਸਾਰੇ ਦੇ ਵਿੱਚ ਗੜਬੜ ਕੀਤੀ ਤੇ ਫਿਰ ਇਹਨਾਂ ਦਾ ਨਾਰਥ ਈਸਟ ਔਰ ਜਿਹੜਾ ਇਹਨਾਂ ਦਾ ਪੈਂਤੀ ਚਾਲੀ ਪਰਸੈਂਟ ਗਰਾਊਂਡ ਵਾਟਰ ਡੈਪਲੀਸ਼ਨ ਹੈ, ਫਿਰ ਬ੍ਰਹਮਪੁੱਤਰ ਉੱਤੋਂ ਹੀ ਆਉਂਦਾ ਚੀਨ ਤੋਂ।
ਜੀ
ਸੋ ਜੇ ਹੁਣ ਤੱਕ ਇਹ ਡਰ ਨਾ ਹੁੰਦਾ ਕਿ ਵੀ ਜੇ ਇਹਨਾਂ ਨੇ ਅੱਪਰ ਰਾਈਪੇਰੀਅਨ ਰਾਈਟ ਨੂੰ ਮਿਸਯੂਜ਼ ਕੀਤਾ ਤਾਂ ਹੁਣ ਤੱਕ ਇਹਨਾਂ ਨੇ ਆਲਰੇਡੀ ਕਰ ਲਿਆ ਹੋਣਾ ਸੀ। ਇਹਨਾਂ ਨੇ ਆਲਰੇਡੀ ਪਾਣੀ ਡਾਈਵਰਟ, ਡੈਮ ਦੂਜੇ ਤੀਜੇ, ਪਾਣੀ ਤਾਂ ਊਂ ਚੁੱਕ ਕੇ ਕਿੱਥੇ ਲੈ ਜਾਣਗੇ।
ਜੀ
ਲੇਕਿਨ ਇਹ ਹੈ ਵੀ ਜਦੋਂ ਪਾਕਿਸਤਾਨ ਨੂੰ ਲੋੜ ਹੈ, ਸੋਇੰਗ ਸੀਜ਼ਨ ਹੈ, ਬਿਜਾਈ ਦਾ, ਉਦੋਂ ਤੁਸੀਂ ਰੋਕ ਲਓ ਤੇ ਜਦੋਂ ਬਰਸਾਤਾਂ ਨੇ ਜਾਂ ਦੂਜਾ ਉਦੋਂ ਤੁਸੀਂ ਛੱਡ ਦਿਓ, ਫਲੱਡ ਕਰ ਦਿਓ। ਔਰ ਜੇ ਇਹ ਉਹਨੂੰ ਰੋਕਦੇ ਨੇ ਸਾਰਾ ਤਾਂ ਸਿੰਧ ਡਰਾਈ ਹੋ ਜਾਏਗਾ।
ਆਲਰੇਡੀ ਜਿਵੇਂ ਸਾਡੇ ਇੱਕ ਮਿੱਤਰ ਪਿਛਲੇ ਦਿਨਾਂ ਸਾਊਥ ਵਿਊ ਬ੍ਰਾਡਕਾਸਟਿੰਗ ਨੇ ਪਾਕਿਸਤਾਨ ਗਏ, ਆਜ਼ਾਦ ਕਸ਼ਮੀਰ ਨਾਲ ਉਹਨਾਂ ਦਾ ਸੰਬੰਧ ਹੈ, ਤੇ ਉਹ ਦੱਸ ਰਹੇ ਸੀ, ਕਹਿਣ ਲੱਗੇ ਕਿ ਜੀ ਮੈਂ ਮੇਰਾ ਘਰ ਮੀਰਪੁਰ ਚ ਮੰਗਲਾ ਡੈਮ ਜਿੱਥੇ ਬਣਿਆ ਉਹਦੇ ਨੇੜੇ ਤੇੜੇ ਹੈ, ਵੀ ਪਹਿਲੀ ਵਾਰ ਮੈਂ ਦੇਖਿਆ ਵੀ ਦਰਿਆ ਖਾਲੀ ਹੈ, ਪਾਣੀ ਹੈ ਹੀ ਨਹੀਂ।
ਜੀ।
ਸੋ ਆਲਰੇਡੀ ਵਾਟਰ ਦਾ ਪਾਣੀ ਦੇ ਉੱਤੇ ਜਿਹੜਾ ਇਹਨਾਂ ਨੇ ਖਿੱਚਿਆ ਹੋਇਆ ਕੰਮ, ਔਰ ਹੁਣ ਜੇ ਇਹਨਾਂ ਨੂੰ ਥੋੜਾ ਬਹੁਤ ਅਪਰ ਹੈਂਡ ਮਿਲਿਆ ਤੇ ਇਹ ਕੀ ਕਰਨਗੇ ਕਿ ਵੀ ਇਹਨਾਂ ਨੇ ਅਲਟੀਮੇਟਲੀ ਪਹਿਲਾਂ ਹੀ ਜਿਵੇਂ ਮੋਦੀ ਨੇ ਕਿਹਾ ਸੀ ਕਿ water and water and blood can not flow together, ਹੁਣ ਇਹ ਕਹੇਗਾ ਕਿ ਜੀ ਤੁਸੀਂ ਕਸ਼ਮੀਰ 'ਚ ਕਰੋ ਸਰੈਂਡਰ ਸਾਨੂੰ, ਸਾਡੀਆਂ ਟਰਮਸ ਦੇ ਉੱਤੇ ਸੀਜ਼ਫਾਇਰ ਕਰੋ, ਨਹੀਂ ਤਾਂ ਅਸੀਂ ਤੁਹਾਡਾ ਪਾਣੀ ਰੋਕ ਲਾਂਗੇ।
ਜੀ।
ਔਰ ਬੈਂਕ ਨੇ ਤਾਂ ਇਹ ਕਿਹਾ ਕਿ this is an opportunity for the two countries to begin to resolve the issues in an amicable manner and in line with the spirit of the treaty rather than pursuing concurrent processes that could make the treaty unworkable over time. ਪਰ ਇਹ ਜ਼ਾਹਰ ਹੈ ਕਿ ਇਹ ਆਲਰੇਡੀ ਟ੍ਰੀਟੀ ਨੂੰ ਅਨਵਰਕੇਬਲ ਬਣਾਉਣ ਵੱਲ ਇਹਨਾਂ ਨੇ ਕਦਮ ਚੁੱਕ ਲਿਆ।
ਜੀ।
ਔਰ ਇਹ ਪਾਕਿਸਤਾਨ ਦੇ ਹਾਕਮਾਂ ਦਾ ਜਾਂ ਜਿਹੜੇ ਵੀ ਇਸ ਇਸ਼ੂ ਨਾਲ ਡੀਲ ਕਰਦੇ ਨੇ, ਮੈਂ ਉਹਨਾਂ ਦੀ ਕਿਤੇ ਨਾ ਕਿਤੇ ਨਾਅਹਿਲੀਅਤ ਕਵਾਂਗਾ ਕਿ ਵੀ ਇਹਨਾਂ ਨੇ ਇਸ ਦੀ ਗੰਭੀਰਤਾ ਨੂੰ ਨਹੀਂ ਸਮਝਿਆ। ਔਰ ਆਲਰੇਡੀ ਜਦੋਂ ਮੋਦੀ ਔਰ ਇਹਨਾਂ ਨੇ ਇਸ਼ੂ ਉਠਾਇਆ, ਆਲਰੇਡੀ ਇਹਨਾਂ ਦਾ ਇਨਫਲੂਐਂਸ ਉਹਨਾਂ ਤੇ ਬਣ ਚੁੱਕਾ ਸੀ, ਪੈ ਚੁੱਕਾ ਸੀ, ਔਰ ਵਰਲਡ ਬੈਂਕ ਨੂੰ ਮੋਹਰਾ ਬਣਾ ਕੇ ਹੁਣ ਜੇ ਪਾਕਿਸਤਾਨ ਇਹਦੇ ਤੋਂ ਖੱਬੇ ਸੱਜੇ ਹੁੰਦਾ ਤੇ ਇਹ ਨਹੀਂ ਵੀ india ਨਾਲ ਟੱਕਰ ਲੈ ਰਿਹਾ, ਉਹ ਫਿਰ ਵਰਲਡ ਬੈਂਕ, ਵਰਲਡ ਬੈਂਕ ਦਾ ਮਤਲਬ ਅਮਰੀਕਾ ਹੈ। ਔਰ ਹੁਣ ਡੋਨਲਡ ਟਰੰਪ ਆ ਕੇ ਬੈਠ ਗਿਆ, ਜਿਹੜਾ ਆਲਰੇਡੀ ਕਦੇ ਚਾਈਨਾ ਦੇ ਬਰਾਬਰ ਉਹਨੇ ਤਾਈਵਾਨ ਕਾਰਡ ਕੱਢ ਲਿਆ, ਕੋਈ ਹੋਰ ਕਰ ਲਿਆ।
ਜੀ।
ਸੋ ਕੁੱਲ ਮਿਲਾ ਕੇ ਅਸੀਂ ਇਹ ਸਮਝਦੇ ਹਾਂ ਕਿ ਇਹ ਇੱਕ ਬੜੀ ਗੰਭੀਰ ਡਿਵੈਲਪਮੈਂਟ ਹੋਈ ਹੈ ਔਰ ਆਉਣ ਵਾਲੇ ਦਿਨਾਂ 'ਚ ਮੋਦੀ ਸਰਕਾਰ ਹੋਰ ਵੀ ਭੂਤਰੇਗੀ ਔਰ ਨੁਕਸਾਨ ਕਰੇਗੀ ਪਾਕਿਸਤਾਨ ਦਾ।
ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੂਹੀ ਮਹੱਲਾ ਪਹਿਲਾ ਚੁਣਿਆ।
ਜੀ।
ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਤੋਤਾ ਹੱਛਾ ਨਾ ਹੋਏ ਸੀ, ਗੁਰਦੁਆਰੈ ਹੋਏ ਸੋਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗੇ ਪਾਏ ਸੀ, ਜਿਹੇ ਕਰਮ ਕਮਾਏ ਤੇਹਾ ਹੋਏ ਸੀ, ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ, ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ, ਮਾਨਸ ਕਿਆ ਵਿਚਾਰੈ ਤਿਹੋ ਲੋਕ ਸੁਣਾਏ ਸੀ।
ਜੀ।
ਹੁਣ ਇਸ ਦੇ ਵਿੱਚ ਜਦੋਂ ਅਸੀਂ ਇਸ ਸ਼ਬਦ ਨੂੰ ਬਾਰ-ਬਾਰ ਪੜ੍ਹਦੇ ਹਾਂ ਤੇ ਇਸ ਚੋਂ ਦੋ ਗੱਲਾਂ ਬੜੀਆਂ ਸਪਸ਼ਟਤਾ ਦੇ ਨਾਲ ਨਿਕਲਦੀਆਂ ਨੇ। ਪਹਿਲਾਂ ਤਾਂ ਇਹ ਗੱਲ ਸਿੱਖ ਰੂਹਾਨੀਅਤ ਦਾ, ਗੁਰੂਮਤ ਦੇ ਫਲਸਫੇ ਦਾ ਜਿਸਟ ਹੈ ਕਿ ਜੋ ਕੁਝ ਮਿਲਣਾ ਇਹ ਬਾਹਰਲੀ ਦੁਨੀਆ ਦੀ ਗੱਲ ਨਹੀਂ ਹੈ, ਅੰਦਰ ਦੇ ਉਸ ਇਹ ਰੱਬ ਦੀ ਬਖਸ਼ਿਸ਼ ਨਾਲ ਜੁੜਿਆ ਹੋਇਆ ਹੈ।
ਜੀ।
ਨਾਨਕ ਨਦਰੀ ਕਰਮੀ ਦਾਤ, ਕਰਮ ਇਹ ਫਾਰਸੀ ਦਾ ਬਖਸ਼ਿਸ਼, ਗ੍ਰੇਸ।
ਦਾਤ।
ਔਰ ਇਸ ਦੇ ਲਈ ਜਿਸ ਦਿਲ ਦੇ ਵਿੱਚ ਆ ਕੇ ਪਾਤਸ਼ਾਹ ਨੇ ਬਹਿਣਾ, ਰੱਬ ਨੇ ਬਹਿਣਾ, ਜਿਹੜਾ ਕਿ ਰਾਜਿਆਂ ਦਾ ਰਾਜਾ ਹੈ, ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਉਹ ਗੰਦੀ ਥਾਂ ਤੇ ਤਾਂ ਨਹੀਂ ਬੈਠੇਗਾ। ਉਹ ਸਾਫ਼ ਸਫਾਈ, ਔਰ ਉਹ ਸਾਫ਼ ਸਫਾਈ ਕੀ ਹੈ? ਦਿਲ ਦਾ ਨਿਰਵਿਕਾਰ ਹੋਣਾ, ਉਸ ਚੋਂ ਜਿਹੜਾ ਉਹ ਵਿਕਾਰਾਂ ਦੀ ਮੈਲ ਨਿਕਲ ਜਾਏ, ਸਾਫ਼ ਸੁਥਰੇ ਸਿੰਘਾਸਨ ਦੇ ਉੱਤੇ ਆ ਕੇ ਫਿਰ ਉਹ ਰੱਬ ਬੈਠਦਾ।
ਜੀ।
ਪਰ ਇਹਦਾ ਦੂਸਰਾ ਕੈਚ ਟਵੰਟੀ ਟਵੰਟੀ ਇਹ ਹੈ ਕਿ ਉਹ ਸਾਫ਼ ਸੁਥਰਾ ਤਾਂ ਹੀ ਹੋਏਗਾ ਜੇ ਰੱਬ ਚਾਹੇਗਾ। ਜੇ ਸਾਨੂੰ ਗੁਰਮੁਖਾਂ ਦੀ ਸੰਗਤ ਮਿਲਦੀ ਹੈ, ਸਾਡੇ ਜੀਵਨ 'ਚ ਤਬਦੀਲੀ ਉਹਦੇ ਨਾਲ ਹੁੰਦੀ ਹੈ। ਸੋ ਗੁਰੂ ਸਾਹਿਬ ਨੇ ਫਰਮਾਇਆ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਕਿ ਵੀ ਉਹੀ ਚੰਗਾ ਭਾਂਡਾ ਜਿਹੜਾ ਉਹਨੂੰ ਚੰਗਾ ਲੱਗਦਾ।
ਜੀ।
ਭਾਂਡਾ ਸਰੀਰ ਹੈ, ਇੱਕ ਇੰਡੀਵਿਜੂਅਲ ਹੈ, ਐਂਟੀਟੀ ਹੈ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਜੇ ਰੱਬ ਨੂੰ ਚੰਗਾ ਨਹੀਂ ਲੱਗਦਾ, ਤੁਸੀਂ ਕਾਹਦੇ ਨਾਲ ਮਾਂਜੋਗੇ ਉਹਨੂੰ? ਉਹ ਉਵੇਂ ਹੀ ਰਹੇਗਾ। ਔਰ ਕਿਵੇਂ ਇਹ ਭਾਂਡਾ, ਇਹ ਮਨ ਸਾਫ਼ ਹੋਏ? ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ। ਗੁਰੂ ਦੁਆਰੈ, ਬਾਈ ਦਾ ਗੁਰੂ। ਜਦੋਂ ਅਸੀਂ ਗੁਰਦੁਆਰਾ ਕਹਿੰਦੇ ਹਾਂ, ਬੇਸ਼ੱਕ ਹਾਊਸ ਆਫ ਲਾਈਟ ਵੀ ਇਹਨੂੰ ਅਸੀਂ ਟਰਾਂਸਲੇਟ ਕਰਦੇ ਹਾਂ, ਇਹ ਹੈ ਗੁਰੂ ਦੁਆਰਾ, through the Guru, by the Guru, grace ਦੇ ਨਾਲ, ਕਿ ਜਦੋਂ ਅਸੀਂ ਆਪਣਾ ਆਪਾ ਗੁਰੂ ਨੂੰ ਦੇ ਦਿੰਦੇ ਹਾਂ, ਫਿਰ ਇਹ ਸਤਿਗੁਰੂ ਦੀ ਜ਼ਿੰਮੇਵਾਰੀ ਹੁੰਦੀ ਹੋ ਕਿ ਸਾਨੂੰ ਸੋਝੀ ਮਿਲਦੀ ਹੈ, ਗਿਆਨ ਮਿਲਦਾ।
ਜੀ। ਜੀ।
ਤੇ ਜਦੋਂ ਅਸੀਂ ਉਸ ਸੋਝੀ ਦੇ ਨਾਲ ਉਸ ਗੁਰਮਤਿ ਦੇ ਰਸਤੇ ਤੇ ਤੁਰਦੇ ਹਾਂ, ਤਾਂ ਫਿਰ ਏਤ ਦੁਆਰੈ ਧੋਏ ਹੱਛਾ ਹੋਇਸੀ। ਕਿ ਇਹ ਜਿਹੜਾ ਡਿਫਰੈਂਸ਼ੀਏਸ਼ਨ ਵੀ ਹੈ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਇਹ ਐਵੇਂ ਨਾ ਆਟੋਮੈਟਿਕਲੀ ਨਾ ਸਮਝੋ ਕਿ ਜੇ ਅਸੀਂ ਬਹੁਤ ਗੁਰਦੁਆਰੇ ਜਾਂਦੇ ਹਾਂ, ਅਸੀਂ ਬਹੁਤ ਧਰਮੀ ਹੈ ਤੇ ਅੱਗੇ ਸਾਡਾ ਸੀਟ ਰਿਜ਼ਰਵ ਕੀਤੀ ਹੋਈ ਹੈ, ਵੀ ਇਹ ਆਪਣੇ ਆਪ ਨਹੀਂ ਹੈ। ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਇਹ ਅਲਟੀਮੇਟਲੀ ਮੈਲੇ ਔਰ ਹੱਛੇ ਦਾ ਕ੍ਰਾਈਟੇਰੀਆ ਵੀ ਔਰ ਉਸ ਚੋਂ ਨਿਕਲਣ ਦੀ ਜਾਂਚ ਵੀ ਅਕਾਲ ਪੁਰਖ ਨੇ ਆਪ ਹੀ ਦੱਸਣੀ ਹੈ।
ਜੀ।
ਜਿਹੇ ਕਰਮ ਕਮਾਏ ਤੇਹਾ ਹੋਇਸੀ, ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਹੁਣ ਇੱਥੇ ਕਰਮ ਐਕਸ਼ਨਸ ਹੈ, ਇੱਕ ਕਿਤੇ ਕਰਮ ਫਾਰਸੀ ਦਾ ਬਖਸ਼ਿਸ਼ ਹੈ, ਕਿ ਕਿਉਂਕਿ ਹਿਊਮਨ ਮਾਈਂਡ 'ਚ ਅਸੀਂ ਜਿਵੇਂ ਇੱਕ ਸੈਗਮੈਂਟ 'ਚ ਗੱਲ ਕੀਤੀ ਸੀ ਕਿ ਇੱਕ ਹਿਊਮਨ ਬੀਇੰਗ ਹੈ ਜਿਹਦੇ ਕੋਲ ਠੀਕ ਤੇ ਗਲਤ ਦੀ ਪਰਖ ਹੁੰਦੀ ਹੈ, ਸਾਡੇ ਮਾਈਂਡ ਦੇ ਵਿੱਚ ਹੈ।
ਜੀ।
ਇਸ ਲਈ ਆਪਣੇ ਚੰਗੇ ਕੰਮਾਂ ਲਈ ਵੀ ਅਸੀਂ ਜ਼ਿੰਮੇਵਾਰ ਹਾਂ, ਮਾੜਿਆਂ ਦੇ ਲਈ ਵੀ ਅਸੀਂ ਜ਼ਿੰਮੇਵਾਰ ਹਾਂ। ਔਰ ਜਿਹਾ ਕਰਮ ਕਮਾਏ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਇੱਥੇ ਤੁਹਾਡੇ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੇ ਅਖੀਰ ਸਤਿਗੁਰੂ ਨੇ ਫਰਮਾਇਆ, ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ।
ਜੀ।
ਜੇ ਜੀਵਨ 'ਚ ਗੁਰਮਤਿ ਨੂੰ ਫੋਲੋ ਕੀਤਾ, ਠੀਕ ਰਸਤੇ ਤੇ ਤੁਰਿਆ, ਤੇ ਰੱਬ ਦੀ ਦਰਗਾਹ ਦੇ ਵਿੱਚ ਇੱਕ ਸ਼ਾਨੋ ਸ਼ੌਕਤ ਦੇ ਨਾਲ ਵਾਜਾ ਵਾਇਸੀ, ਕਿ ਟਰੰਪਟ ਚਾਰ ਚਫੇਰੇ ਜਿਹੜੀ ਹੈ ਜੈ ਜੈਕਾਰ ਹੋ ਰਹੀ। ਉਹ ਜੈ ਜੈਕਾਰ ਇਹ ਹੈ ਕਿ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ।
ਮੰਨ ਲਿਆ।
ਨਹੀਂ, ਔਰ ਇਹੀ ਜੈ ਜੈਕਾਰ ਹੈ ਨਾਨਕ ਤੇ ਮੁਖ ਉਜਲੇ, ਕਿ ਤੁਸੀਂ ਉਜਲ ਮੂੰਹ ਦੇ ਨਾਲ, ਰੂਹ ਦਾ ਮੂੰਹ, ਇਹ ਸਾਡਾ ਮੂੰਹ ਨਹੀਂ, ਇਹਨੂੰ ਤਾਂ ਕਦੇ ਕਾਲਾ ਕਰ ਲਓ, ਚਿੱਟਾ ਕਰ ਲਓ, ਅਲਟੀਮੇਟਲੀ ਜਿਹੜਾ ਸਾਡੀ ਉਹ ਰੂਹ ਹੈ ਉਹ ਕਿਵੇਂ ਉਸ ਨਿਰੰਕਾਰ ਦੇ ਦਰਬਾਰ 'ਚ ਸੁਰਖਰੂ ਹੋ ਕੇ ਜਾਣਾ।
ਜੀ
ਮਾਣਸ ਕਿਆ ਵਿਚਾਰੈ ਤੇ ਉਹ ਲੋਕ ਸੁਣਾਏ ਸੀ। ਫਿਰ ਅਲਟੀਮੇਟਲੀ ਫਿਰ ਗੁਰੂ ਸਾਹਿਬ ਨੇ ਕਿਹਾ ਕਿ ਹੇ ਅਕਾਲ ਪੁਰਖ, ਤੇਰੀ ਗੱਲ ਤਿੰਨਾਂ ਲੋਕਾਂ 'ਚ ਚੱਲਦੀ ਹੈ, ਤੂੰ ਤਿੰਨਾਂ ਲੋਕਾਂ ਦਾ ਬਾਦਸ਼ਾਹ ਹੈ, ਮਾਣਸ ਕਿਆ ਵਿਚਾਰ। ਇਹ ਹੈ ਵਿਚਾਰਗੀ। ਔਰ ਇਹ ਵਿਚਾਰਗੀ, ਇਹ ਨਿਮਰਤਾ, ਇਹ ਗਰੀਬੀ ਜਦੋਂ ਅਸੀਂ ਗੁਰੂ ਦੇ ਦਰ ਅੱਗੇ, ਗੁਰੂ ਦੇ ਸਾਹਮਣੇ ਆਪਣਾ ਆਪ ਸੁੱਟ ਦਿੰਨੇ ਕਿ ਭਾਈ ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ।
ਜੀ ਹਮ ਪਾਪੀ ਤੁਮ ਬਖਸ਼ਣਾ
ਹਾਂ ਹਾਂ ਕਿ ਅਸੀਂ ਇੰਨੇ ਪਾਪੀ ਹਾਂ, ਵੱਡ ਗੁਨਾਹਗਾਰ ਹਾਂ, ਤੂੰ ਹੀ ਬਖਸ਼ਣ ਵਾਲਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਂ।
ਕਿਤੇ ਡੁੱਬਦੇ।
ਇਹ ਆਜ਼ਜ਼ੀ ਆਏਗੀ ਤੇ ਫੇਰ ਮਾਣਸ ਕਿਆ ਵਿਚਾਰਾ ਤੇ ਉਹ ਲੋਕ ਸੁਣਾਏ ਸੀ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ।
ਜੀ ਜੀ
ਕਿ ਫਿਰ ਇਹੋ ਜਦੋਂ ਨਿਰੰਕਾਰ ਦੀ ਬਖਸ਼ਿਸ਼ ਹੁੰਦੀ ਹੈ, ਆਪ ਤਾਂ ਉਹ ਤਰਦਾ ਹੈ, ਕੁਲ ਦਾ ਮਤਲਬ ਕਬੀਲਾ ਵੀ ਹੈ, ਆਲਾ ਦੁਆਲਾ ਵੀ ਹੈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਹੜੇ ਬਾਕੀ ਨੇ ਨਾਲ ਨਾਲ ਉਹ ਉਹ ਵੀ ਨਾਲ ਛੁੱਟ ਜਾਂਦੇ ਨੇ।
ਜੀ ਛੁੱਟੀ ਨਾ।
ਤੇ ਬਹੁਤੇ ਸਮਝਦੇ ਨੇ ਵੀ ਕੇਤੀ ਛੁੱਟੀ ਨਾਲ ਹੁਣ ਭੋਗ ਪੈ ਗਿਆ, ਛੁੱਟੀ ਮਿਲ ਗਈ।
ਜੀ ਡਾਕਟਰ ਹੋ ਗਈ, ਚਲੋ ਗੱਲ। ਜੀ ਡਾਕਟਰ ਸਾਹਿਬ,
ਮੈਂ ਉਡੀਕ ਰਿਹਾ ਹੁੰਦਾ ਨਾ ਵੀ ਕਦੋਂ ਭੋਗ ਪਏ, ਪ੍ਰਸ਼ਾਦ ਮਿਲਣਾ, ਫਿਰ ਉਹ ਹੁੰਦਾ ਵੀ ਕੇਤੀ ਛੁੱਟੀ ਮਤਲਬ ਛੁੱਟੀ ਹੋ ਗਈ, ਮਤਲਬ ਇਹ ਨਹੀਂ ਹੈ ਨਾਨਕ ਤੇ ਉਹ ਤਾਂ ਗਏ ਜਿਹੜੇ ਰੱਬ ਦੇ ਨਾਲ ਜੁੜੇ ਨੇ, ਪਰ ਕਈਆਂ ਨੂੰ ਨਾਲ ਛੁਡਾ ਕੇ ਲੈ ਗਏ, ਇਹ ਛੁੱਟੀ ਹੈ।
ਤੇ ਚਲੀਏ ਘਰਾਂ ਨੂੰ। ਜੀ ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਰਸਨਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।